ਸਰਦਾਰ ਹਰਜੋਤ ਸਿੰਘ ਬੈਂਸ, ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਮੰਤਰੀ ਪੰਜਾਬ ਨੇ ਕਿਹਾ ਕਿ ਜਿਸ ਤਰ੍ਹਾਂ ਆਈਟੀਆਈ ਨੰਗਲ ਵਿੱਚ ਰੋਜ਼ਗਾਰ ਮੇਲਾ ਲਗਾਇਆ ਗਿਆ ਹੈ, ਉਸ ਤਰ੍ਹਾਂ ਦੇ ਮੈਗਾ ਰੋਜ਼ਗਾਰ ਮੇਲੇ ਵਿੱਚ ਹੁਨਰਮੰਦ ਵਿਦਿਆਰਥੀਆਂ ਨੂੰ ਰੋਜ਼ਗਾਰ ਦੇ ਮੌਕੇ ਉਪਲਬਧ ਕਰਵਾਉਣ ਵਿੱਚ ਬੇਹੱਦ ਸਹਾਈ ਸਿੱਧ ਹੋ ਰਹੇ ਹਨ। ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ ਕਿ ਸਰਕਾਰੀ ਨੌਕਰੀਆਂ ਦੇ ਨਾਲ-ਨਾਲ ਵਿਦਿਆਰਥੀਆਂ ਨੂੰ ਯੋਗਤਾ ਅਨੁਸਾਰ ਵੱਖ-ਵੱਖ ਕੰਪਨੀਆਂ ਵਿੱਚ ਰੋਜ਼ਗਾਰ ਦੇ ਮੌਕੇ ਉਪਲਬਧ ਕਰਵਾਏ ਜਾਣ। ਜੀ ਹਾਂ, ਤਕਨੀਕੀ ਉਦਯੋਗਿਕ ਸਿਖਲਾਈ ਸੰਸਥਾ ਨੰਗਲ ਵਿਖੇ ਲੱਗੇ ਮੈਗਾ ਰੋਜ਼ਗਾਰ ਮੇਲੇ ਵਿੱਚ ਪਹੁੰਚੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਅੱਜ ਇਸ ਰੋਜ਼ਗਾਰ ਮੇਲੇ ਵਿੱਚ ਇੱਕ ਹਜ਼ਾਰ ਛੇ ਵਿਦਿਆਰਥੀਆਂ ਤੇ ਵਿਦਿਆਰਥਣਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ, ਜਿਨ੍ਹਾਂ ਵਿੱਚੋਂ ਸਤਾਈ ਪ੍ਰਤੀਸ਼ਤ ਵਿਦਿਆਰਥਣਾਂ ਹਨ। ਸਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੇ ਕੋਨੇ-ਕੋਨੇ ਤੋਂ ਨੌਜਵਾਨ ਰਜਿਸਟ੍ਰੇਸ਼ਨ ਕਰਵਾਉਣ ਲਈ ਪਹੁੰਚੇ ਹਨ। ਉਹਨਾਂ ਨੇ ਦੱਸਿਆ ਕਿ ਚਾਰ ਸੌ ਇਕਿਆਨਵੇਂ ਵਿਦਿਆਰਥੀਆਂ ਨੂੰ ਰੋਜ਼ਗਾਰ ਲਈ ਆਫਰ ਲੈਟਰ ਦੇ ਦਿੱਤੇ ਹਨ ਅਤੇ ਜਿਹੜੇ ਬੱਚਿਆਂ ਨੂੰ ਅੱਜ ਰੋਜ਼ਗਾਰ ਨਹੀਂ ਮਿਲਿਆ, ਉਹਨਾਂ ਨਾਲ ਸਾਡੇ ਦਫ਼ਤਰ ਵੱਲੋਂ ਸੰਪਰਕ ਕੀਤਾ ਜਾਵੇਗਾ ਤੇ ਉਹਨਾਂ ਦੀ ਯੋਗਤਾ ਅਨੁਸਾਰ ਰੋਜ਼ਗਾਰ ਉਪਲਬਧ ਕਰਵਾਇਆ ਜਾਵੇਗਾ। ਉਹਨਾਂ ਨੇ ਦੱਸਿਆ ਕਿ ਅੱਜ ਦੇ ਰੋਜ਼ਗਾਰ ਮੇਲੇ ਵਿੱਚ ਚੌਦਾਂ ਹਜ਼ਾਰ ਤੋਂ ਲੈ ਕੇ ਕਾਫੀ ਵਧੀਆ ਪੈਕੇਜ ਮਿਲੇ ਹਨ। ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਇਸ ਇਲਾਕੇ ਵਿੱਚ ਹਰ ਸਾਲ ਤਿੰਨ ਚਾਰ ਕੈਂਪ ਲਗਾਏ ਜਾਣ ਤਾਂ ਜੋ ਵਿਦਿਆਰਥੀਆਂ ਨੂੰ ਰੋਜ਼ਗਾਰ ਦੇ ਅਵਸਰ ਮਿਲ ਜਾਣ। ਇਸ ਮੌਕੇ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਦੇ ਪ੍ਰਭਜੋਤ ਸਿੰਘ ਮੀਨਾਕਸ਼ੀ ਅਤੇ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਵਿਭਾਗ ਦੇ ਮੰਗਾ ਸਿੰਘ, ਆਈਟੀਆਈ ਦੇ ਪ੍ਰਿੰਸੀਪਲ ਗੁਰਨਾਮ ਸਿੰਘ ਮੌਜੂਦ ਸਨ। ਜ਼ਿਕਰਯੋਗ ਹੈ ਕਿ ਇਹ ਸਰਦਾਰ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਵੱਲੋਂ ਆਪਣੇ ਵਿਧਾਨ ਸਭਾ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਲਗਾਤਾਰ ਨੌਜਵਾਨ ਨੂੰ ਰੋਜ਼ਗਾਰ ਦੇ ਮੌਕੇ ਉਪਲਬਧ ਕਰਵਾਉਣ ਲਈ ਅਜਿਹੇ ਮੈਗਾ ਰੋਜ਼ਗਾਰ ਕੈਂਪ ਲਗਾਉਣ ਲਈ ਨਿਰਦੇਸ਼ ਦਿੱਤੇ ਜਾਂਦੇ ਹਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਵਧੀਆ, ਠੀਕ ਠਾਕ। ਤੁਹਾਡਾ ਕਿਹੜਾ ਪਿੰਡ ਹੈ? ਹਾਂ, ਬਰਾੜੀ।
ਕਹਿ ਬੱਚੇ ਨੂੰ।
ਹਾਂਜੀ, ਬੱਚੇ ਸਰ ਸੁਰਜੀਤ ਸੁਰਜੀਤ
ਇੱਥੇ ਬਹੁਤ
ਸੁਰਜੀਤ
ਦੇਖੋ।
ਕਿਹੜਾ ਪਿੰਡ ਹੈ? ਵੱਧ ਤੋਂ ਵੱਧ ਬੱਚੇ ਲੈ ਕੇ ਇਹਨੂੰ ਜ਼ਰੂਰ ਰੱਖਣਾ ਹੈ ਇਹਦਾ ਨਹੀਂ। ਤੁਹਾਡਾ ਕਿਹੜੇ ਪਿੰਡ ਹੈ? ਸਾਰੇ ਕਿਹੜੀ ਹੈਗੀ?
ਜੀ।
ਬੜਾ ਮੇਲਾ।
ਅਮ ਅੱਜ ਜਿਹੜਾ ਹੈ ਅ, ਅ, ਨੰਗਲ ਦੇ ਵਿੱਚ ਇੱਕ ਮੈਗਾ ਰੋਜ਼ਗਾਰ ਕੈਂਪ ਲੱਗਿਆ, ਜਿਹਦੇ ਵਿੱਚ ਇੱਕ ਹਜ਼ਾਰ ਛੇ ਜਿਹੜੇ ਬੱਚੇ ਆ, ਉਹਨੇ ਰਜਿਸਟ੍ਰੇਸ਼ਨ ਹੁਣ ਤੱਕ ਕੀਤਾ ਹੈ। ਕੁਝ ਬੱਚੇ ਹਜੇ ਵੀ ਕਰਵਾ ਰਹੇ ਆ। ਅ, ਇਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਗੱਲ ਤਾਂ ਖੁਸ਼ੀ ਵਾਲੀ ਗੱਲ ਹੈ ਕਿ ਸਤਾਈ ਪਰਸੈਂਟ ਸਾਰੀ ਬੱਚੀਆਂ ਸੀ, ਭਾਵੇਂ ਕਿ ਵੱਡੀ ਤਾਦਾਦ 'ਚ ਇੱਥੇ ਬੱਚੀਆਂ ਵੀ ਆਈਆਂ। ਇਹਨਾਂ ਵਿੱਚੋਂ ਬੱਚੇ ਕੁਝ ਹਿਮਾਚਲ ਪ੍ਰਦੇਸ਼ ਤੋਂ, ਗੁਰਦਾਸਪੁਰ ਤੋਂ, ਰੋਪੜ ਤੋਂ, ਬਹੁਤ ਦੂਰੋਂ ਦੂਰੋਂ ਵੀ ਬੱਚੇ ਆਏ ਆ ਤੇ ਬਾਕੀ ਮੈਜੋਰਿਟੀ ਬੱਚੇ ਸਾਡੇ ਇਲਾਕੇ ਦੇ ਸੀ। ਪੈਂਤੀ ਪਰਸੈਂਟ ਬੱਚੇ ਬੱਚੇ ਮਕੈਨੀਕਲ ਤੋਂ, ਅਠਾਰਾਂ ਪਰਸੈਂਟ ਸਿਵਲ ਤੋਂ, ਪੰਦਰਾਂ ਪਰਸੈਂਟ ਇਲੈਕਟ੍ਰੀਕਲ ਤੋਂ, ਦਸ ਪਰਸੈਂਟ IT ਤੇ ਬਾਈ ਪਰਸੈਂਟ ਬੱਚੇ ਨਾਨ ਇੰਜੀਨੀਅਰਿੰਗ, ਭਾਵ ਐਮਕਾਮ, ਐਮਐਸਸੀ, ਐਮਬੀਏ, ਬੀਏ, ਇਹ ਸਾਰੇ ਬੱਚੇ ਸੀ। ਅ, ਅਸੀਂ ਸਾਰੇ ਬੱਚਿਆਂ ਦਾ ਸਭ ਤੋਂ ਪਹਿਲਾਂ ਡਾਟਾ ਲਿਆ, ਰਜਿਸਟ੍ਰੇਸ਼ਨ ਕਰਵਾਈ ਹੈ, ਇੱਕ ਇੱਕ ਬੱਚੇ ਦਾ ਮੋਬਾਈਲ ਨੰਬਰ, ਕਿੱਥੋਂ ਬੱਚਾ ਹੈ, ਕੀ ਉਹਦੀ ਕੁਆਲੀਫਿਕੇਸ਼ਨ ਹੈ। ਤੇ ਜਿਹੜੀ ਕੰਪਨੀਜ਼ ਦਾ ਡਾਟਾ ਸਾਨੂੰ ਹੁਣ ਤੱਕ ਮਿਲਿਆ, ਚਾਰ ਸੌ ਇਕਾਨਵੇਂ ਬੱਚਿਆਂ ਨੂੰ ਜਿਹੜਾ ਜਿੱਥੇ ਆਫਰ ਲੈਟਰਸ ਜਿਹੜੇ ਆ ਸ਼ੋਰ ਕੀਤੇ ਗਏ ਆ, ਜਿਹਦੇ ਵਿੱਚੋਂ ਚੀਮਾ ਬੋਇਲਰਸ ਵਿੱਚ ਪੰਦਰਾਂ, ਪ੍ਰੀਤਿਕਾ ਚ ਇੱਕੀ, ਐਸਐਮਐਲ ਚ ਬਿਆਲੀ, ਸਲਾਸਕਰ ਚ ਦਸ, ਏਜਲ ਚ ਪੰਦਰਾਂ, ਸੋਨਾਲੀਕਾ ਚ ਢਾਈ ਸੌ, ਐਲਨ ਆਟੋ ਚ ਬਾਈ, ਕੈਂਗਰੂ ਚ ਅੱਠ, ਜੀਐਮਪੀ ਚ ਗਿਆਰਾਂ, ਸਵਰਾਜ ਡਿਵੀਜ਼ਨ ਉਨਾਹਠ, ਐਨਜੀਜੀ ਪਾਵਰ ਚ ਅੱਠ, ਮਹਿਤਾ ਨਿਸਤਾ ਦੇ ਵਿੱਚ ਚੌਦਾਂ, ਐਚਡੀਐਫਸੀ ਬੈਂਕ ਚ ਦਸ ਤੇ ਪ੍ਰਮਾਨ ਦੇ ਵਿੱਚ ਛੇ। ਹਜੇ ਕੁਝ ਕੰਪਨੀਆਂ ਹਜੇ ਵੀ ਲੱਗੀਆਂ ਹੋਈਆਂ। ਜਿਹੜੇ ਬੱਚੇ ਰਹਿ ਗਏ, ਉਹਨਾਂ ਨੂੰ ਸਾਡਾ ਆਫਿਸ ਕੰਟੈਕਟ ਕਰੂਗਾ ਤੇ ਉਹਨਾਂ ਦੇ ਲਈ ਵੀ ਸੂਟੇਬਲ ਜਿਹੜੀ ਜੌਬ ਹੈ ਇਹ ਜਿਹੜੀ ਹੈ, ਹਜੇ ਅੰਕੜਾ ਹੋਰ ਫਾਈਨ ਹੋ ਕੇ ਘੰਟੇ ਦੇ ਘੰਟੇ ਤੱਕ ਫਾਈਨਲ ਫਿਗਰ ਆ ਜਾਊਗੀ। ਇੱਕ ਕੋਸ਼ਿਸ਼ ਹੈ ਕਿ ਆਪਣੇ ਇਲਾਕੇ ਦੇ ਬੱਚਿਆਂ ਨੂੰ ਇੱਕ ਉਹਨਾਂ ਨੂੰ ਕੁਛ ਨਾ ਕੁਛ ਇੱਕ ਮਿਨੀਮਮ ਰੋਜ਼ਗਾਰ ਮਿਲੇ ਤੇ ਇੱਥੇ ਚੌਦਾਂ ਹਜ਼ਾਰ ਤੋਂ ਲੈ ਕੇ ਕਾਫੀ ਵਧੀਆ ਪੈਕੇਜਸ ਤੱਕ ਵੀ ਜਿਹੜਾ ਹੈ ਇੱਥੇ ਦਿੱਤੇ ਗਏ ਨੇ।
ਸਰ, ਲੱਗਦਾ ਕਿ ਹੋਰ ਵੀ ਬੱਚੇ?
ਹਾਂ, ਇਸ ਤੋਂ ਬਾਅਦ ਹੋਰ ਵੀ ਅੰਕੜਾ ਵੱਧ ਸਕਦਾ ਤੇ ਕੋਸ਼ਿਸ਼ ਹੈ ਕਿ ਹਰ ਤਿੰਨ ਚਾਰ ਮਹੀਨੇ ਬਾਅਦ ਇੱਦਾਂ ਦੇ ਕੈਂਪ ਲਾਉਂਦੇ ਰਵਾਂਗੇ। Thank you ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਸਮੂਹ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਦਾ ਇਹ ਰੁਜ਼ਗਾਰ ਮੇਲਾ ਉਹ ਸੰਪੰਨ ਹੋਇਆ ਔਰ ਪੂਰੀ ਤਰ੍ਹਾਂ ਇਹ ਕਾਮਯਾਬ ਰਿਹਾ। ਤੇ ਇਹ ਤਾਂ ਸਾਰਿਆਂ ਨੂੰ ਮੈਂ ਸਾਰੇ ਸਰੋਤਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹਦੀ ਵਧਾਈ ਦਿੰਦਾ। ਤੇ ਜਿਹੜਾ ਅੱਜ ਕਿਉਂਕਿ ਅੱਜ ਜਿਹੜਾ ਮੇਲਾ ਸੀਗਾ, ਇਹ ਪਹਿਲੀ ਵਾਰ ਹੈ ਨੰਗਲ ਆਈਟੀਆਈ ਦੇ ਵਿੱਚ। ਮੇਰੀ ਤੀਹ ਸਾਲ ਸਰਵਿਸ ਹੋ ਚੱਲੀ ਹੈ, ਮੈਂ ਨਹੀਂ ਦੇਖਿਆ ਇੱਦਾਂ ਕਦੇ ਇੰਨਾ ਵੱਡਾ ਮੇਲਾ ਲੱਗਿਆ ਹੋਵੇ ਤੇ ਫਸਟ ਟਾਈਮ ਹੈ ਕਿ ਇਹ ਤੇ ਇਹ ਮੇਲਾ ਲੱਗਿਆ।
ਸਰ, ਕਿੰਨੇ ਲੋਕਾਂ ਨੇ ਰਜਿਸਟ੍ਰੇਸ਼ਨ ਕਰਾਈ? ਕਿੰਨੇ ਨੂੰ ਰੋਜ਼ਗਾਰ ਮਿਲ ਗਿਆ?
ਇਹਦੇ ਵਿੱਚ ਇੱਕ ਹਜ਼ਾਰ ਛੇ ਦੇ ਕਰੀਬ ਜੋ ਹੁਣ ਡਾਟਾ ਹੁਣ ਤੱਕ ਆ ਚੁੱਕਾ, ਇਹ ਵੀ ਚੱਲ ਰਿਹਾ ਕੰਮ।
ਹੂੰ।
ਤੇ ਉਹ ਡਾਟਾ ਇੰਨੇ ਬੱਚੇ ਰਜਿਸਟਰ ਕਰ ਚੁੱਕੇ ਆ ਤੇ ਸਾਡੇ ਕੋਲ ਪੰਜ ਸੌ ਤੋਂ ਅਬਵ ਜਿਹੜੇ ਬੱਚੇ ਹੈਗੇ ਆ, ਉਹ ਅੱਜ ਸਿਲੈਕਟ ਹੋ ਚੁੱਕੇ ਆ ਔਨ ਦੀ ਅੱਜ ਦੀ ਡੇਟ ਵਿੱਚ ਹੀ।
ਹੂੰ ਹੂੰ ਤੇ ਇਹਨਾਂ ਦੇ ਜਿਹੜੇ ਪੇਮੈਂਟਾਂ ਕਿੱਦਾਂ ਰਹੀ ਹੋਈਆਂ ਸੀ?
ਦੇਖੋ, ਇਹਦੇ ਸੈਂਟ ਜਿਹੜੀ ਪੇਮੈਂਟ ਹੈਗੀ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਤੱਕ ਵੀ ਹੈਗੀ ਹੈ, ਇਸ ਤੋਂ ਵੱਧ ਵੀ ਹੈ।
ਹਾਂ।
ਕਈ ਕੰਪਨੀਆਂ ਇੱਦਾਂ ਦੀਆਂ ਹੈਗੀਆਂ ਜਿਨ੍ਹਾਂ ਨੇ ਸਾਨੂੰ ਨਾਲ ਉਹਨਾਂ ਦੇ ਫੂਡ ਦਾ ਵੀ ਕਿਹਾ ਹੈ, ਅਸੀਂ ਫੂਡ ਵੀ ਦੇਵਾਂਗੇ ਤੇ ਨਾਲ ਉਹਨਾਂ ਦਾ ਚਾਹ ਪਾਣੀ ਦਾ ਵੀ ਦੋ ਟਾਈਮ ਕਰਾਂਗੇ, ਤਿੰਨ ਟਾਈਮ ਵੀ ਕਰ ਸਕਦੇ ਕਈ, ਤੇ ਰਿਹਾਇਸ਼ ਦਾ ਵੀ ਕਈ ਨੇ ਸਾਨੂੰ ਵਾਅਦਾ ਕੀਤਾ ਵੀ ਅਸੀਂ ਦੇਵਾਂਗੇ ਬੱਚਿਆਂ ਨੂੰ।
ਹੂੰ ਹੂੰ ਹੂੰ।
ਹਾਂਜੀ।
ਮਤਲਬ ਅੱਗੇ ਵੀ ਇਤਨੇ ਮੇਲੇ ਲੱਗਦੇ ਰਹਿਣਗੇ?
ਬਿਲਕੁਲ ਜੀ, ਇਸ ਤਰ੍ਹਾਂ ਜੋ ਇਹ ਕਿਉਂਕਿ ਪੰਜਾਬ ਸਰਕਾਰ ਦਾ ਇੱਕ ਮਿਸ਼ਨ ਹੈ, ਇੱਕ ਉਪਰਾਲਾ ਹੈ ਵੀ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦਈਏ, ਕਿਉਂਕਿ ਬੇਰੁਜ਼ਗਾਰੀ ਇੱਕ ਵੱਡੀ ਸਮੱਸਿਆ ਪੰਜਾਬ ਦੀ, ਤੇ ਉਹਨੂੰ ਦੂਰ ਕਰਨ ਵਾਸਤੇ ਸਾਡੀ ਜਿਹੜੀ ਸਰਕਾਰ ਹੈ ਅਹ ਪੰਜਾਬ 'ਚ, ਪੰਜਾਬ ਸਰਕਾਰ ਵੱਲੋਂ ਹੁਣ ਤੱਕ ਪਚਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਦੇ ਚੁੱਕੀ ਹੈ। ਤੇ ਇਹ ਵੀ ਜਿਹੜਾ ਇੱਕ ਉਪਰਾਲਾ, ਵੱਡਾ ਉਪਰਾਲਾ ਜਿਹੜਾ ਹੈਗਾ ਤੇ ਇਹ ਕੀਤਾ ਸਰਕਾਰ ਨੇ, ਤੇ ਇਹਦੇ ਵਾਸਤੇ ਮੈਂ ਤਾਂ ਇੱਕ ਵਾਰ ਫੇਰ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜਿਹੜੇ ਸਾਡੇ ਕੈਬਨਿਟ ਮੰਤਰੀ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਬਹੁਤ ਸਾਨੂੰ ਇਨੀਸ਼ੀਏਟਿਵ ਦੇ ਕੇ ਸਾਨੂੰ ਇਹ ਸਾਡਾ ਮਾਣ ਵਧਾਇਆ। ਤੇ ਨਾਲ ਹੀ ਮੈਂ ਸਾਡੇ ਸਹਿਯੋਗੀ ਜਿਹੜਾ ਜ਼ਿਲ੍ਹਾ ਰੁਜ਼ਗਾਰ ਅਫਸਰ ਜਿਹੜੇ ਹੈਗੇ ਆ, ਉਹਨਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ ਕਾਫੀ, ਮੈਂ ਉਹਨਾਂ ਦਾ ਵੀ ਰਿਣੀ ਹਾਂ, ਉਹਨਾਂ ਦਾ ਧੰਨਵਾਦੀ ਹਾਂ। ਬ- ਸਭ ਤੋਂ ਜ਼ਿਆਦਾ ਧੰਨਵਾਦੀ ਤੁਹਾਡਾ ਪ੍ਰੈਸ ਦਾ ਹੈ ਕਿ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਹੈ, ਤੇ ਪ੍ਰੈਸ ਵਾਲੇ ਨੇ ਵੀ ਸਾਨੂੰ ਪੂਰਾ ਕੋਆਪਰੇਟ ਕੀਤਾ ਵੀ ਐਡਾ ਵੱਡੀ ਤਾਦਾਦ 'ਚ ਲੋਕਾਂ ਦਾ ਆਉਣਾ, ਇੱਕ ਮੇਲੇ ਵਰਗਾ ਮਾਹੌਲ ਬਣ ਜਾਣਾ, ਤੇ ਇਹ ਤੁਹਾਡੀ ਬਦੌਲਤ ਹੋ ਸਕਿਆ।
ਪੈਂਤੀ ਕੰਪਨੀਆਂ ਤੁਸੀਂ ਕਿਹਾ ਸੀ ਆਉਣੀਆਂ, ਪੈਂਤੀ ਕੰਪਨੀਆਂ ਆ ਗਈਆਂ?
ਪੈਂਤੀ ਕਿ ਹਾਂਜੀ ਕੰਪਨੀ ਆ ਗਈਆਂ ਇੰਨੀਆਂ, ਮੈਂ ਕਿਹਾ ਵੱਧ ਸੀ ਇਸ ਤੋਂ ਇੱਕ ਦੋ। ਤੇ ਇਸ ਤੋਂ ਇਲਾਵਾ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਸਾਡੇ ਜੋ ਪਲੇਸਮੈਂਟ ਦੇ ਅਧਿਕਾਰੀ ਹੈਗੇ ਆ ਜਿਹੜੇ, ਇਹਨਾਂ ਨੇ ਬਹੁਤ ਜ਼ਿਆਦਾ ਕੰਮ ਮਿਹਨਤ, ਦਿਨ ਰਾਤ ਇੱਕ ਕਰਕੇ ਨਾ ਤੁਹਾਡੇ ਪਲੇਸਮੈਂਟ ਸੈੱਲ ਹੈ। ਬਸ ਸਾਰਾ ਸਾਰਾ ਸਟਾਫ ਨੇ ਕੰਮ ਕੀਤਾ, ਬਹੁਤ ਜ਼ਿਆਦਾ ਕੰਮ ਕੀਤਾ, ਪਰ ਜਿਹੜੀ ਸਾਡੀ ਪਲੇਸਮੈਂਟ ਜਿਹੜੀ ਟੀਮ ਹੈਗੀ ਹੈ, ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਤੇ ਇਹਨਾਂ ਦੇ ਵਧਾਈ ਦੇ ਹੱਕਦਾਰ ਹੈ। ਮੈਂ ਇਹਨਾਂ ਦਾ ਵੀ ਰਿਣੀ ਹਾਂ।
ਓਕੇ ਜੀ।